ਆ ਦੂਜੇ ਪਾਸੇ ਭਈਏ ਆ ਗਏ। ਸੱਤਰ ਬਹੱਤਰ ਲੱਖ ਭਈਆ ਪੰਜਾਬ 'ਚ ਇਕੱਠਾ ਹੋ ਕੇ ਬਹਿ ਗਿਆ ਬਾਈ। ਆ ਖੜ੍ਹ ਜਾਓ ਦਸ ਸਾਲ, ਪੰਜਾਬ ਦਾ ਮੁੱਖ ਮੰਤਰੀ ਕੋਈ ਯੂਪੀ ਬਿਹਾਰ ਦਾ ਭਈਆ ਹੋਊਗਾ। ਪਿੰਡਾਂ ਦੇ ਸਰਪੰਚ ਭਈਏ ਬਣਨ ਲੱਗ ਗਏ। ਆ ਦੁਆਬੇ 'ਚ ਮੈਂ ਜਾਂਦਾ ਰਹਿੰਦਾ, ਸੁਲਤਾਨਪੁਰ ਲੋਧੀ ਦੇ ਕੋਲੇ, ਕਪੂਰਥਲੇ 'ਚ ਪੰਜ ਛੇ ਪਿੰਡਾਂ ਦੇ ਸਰਪੰਚ ਭਈਏ ਬਣ ਗਏ। ਮੁਕਤਸਰ ਦੇ ਇੱਕ ਪਿੰਡ ਦਾ ਜਿਹੜਾ ਸਰਪੰਚ ਆ, ਭਈਆ ਬਣਿਆ ਬੈਠਾ। ਸਾਡੇ ਲੋਕਾਂ ਨੇ ਭਈਏ ਪਹਿਲਾਂ ਮੋਟਰਾਂ ਤੇ ਖੇਤਾਂ ਤੇ ਲਿਆਂਦੇ, ਹੁਣ ਘਰਾਂ 'ਚ ਚੁੱਲ੍ਹਿਆਂ ਤੇ ਚੜ੍ਹਾ ਲਏ। ਫਿਰ ਆਪਾਂ ਕਹਿੰਦੇ ਬੁੜੀਆਂ ਕੁੜੀਆਂ ਭਜਾ ਕੇ ਲੈ ਗਏ। ਇਹ ਬਲਾੜ ਮਹਿਮੇ ਦੀ ਘਟਨਾ। ਇੱਕ ਭਈਏ ਨੂੰ ਇੰਨੀ ਗੱਲ ਕਹੀ ਸੀ ਬੰਦੇ ਨੇ, ਪਿੰਡ ਦੇ ਨੇ, ਵੀ ਯਾਰ ਨੀਕਰ ਨਾ ਪਾ ਕੇ ਰੱਖ, ਕੁੜੀਆਂ ਮੁਟਿਆਰਾਂ ਨੇ ਘਰੇ, ਪਜਾਮਾ ਪਾ ਲਿਆ ਕਰ। ਇੰਨੀ ਗੱਲ ਬਦਲੇ ਰਾਤ ਨੂੰ ਸਾਰੇ ਟੱਬਰ ਨੂੰ ਵੱਢ ਕੇ ਮਾਰ ਕੇ ਤੁਰ ਗਿਆ ਸੀ ਭਈਆ। ਸਾਡੀਆਂ ਨੌਕਰੀਆਂ ਦੇ ਉੱਤੇ ਆ ਜਿੰਨੇ ਜੇਈ ਰੱਖੇ ਸਰਕਾਰ ਨੇ ਬਿਜਲੀ ਬੋਰਡ ਦੇ ਵਿੱਚ, ਵੈਟਰਨਰੀ ਇੰਸਪੈਕਟਰ ਰੱਖੇ ਐ, ਪਟਵਾਰੀ ਰੱਖੇ ਐ, ਵਾਟਰ ਵਰਕਸ ਮਹਿਕਮੇ 'ਚ ਰੱਖੇ ਐ। ਭਗਵੰਤ ਮਾਨ ਕਹਿੰਦਾ ਕਿ ਛੱਤੀ ਹਜ਼ਾਰ ਨੌਕਰੀ ਦੇਤੀ। ਉਹਨੂੰ ਐ ਤਾਂ ਪੁੱਛ ਲਓ ਕਿ ਛੱਤੀ ਹਜ਼ਾਰ ਦੇ ਵਿੱਚ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਹਿਮਾਚਲ ਦੇ ਕਿੰਨੇ ਆ? ਪਚਵੰਜਾ ਪਰਸੈਂਟ ਬੰਦੇ ਬਾਹਰਲੇ ਆ। ਕਾਰ ਸਾਡੇ ਗਰੀਬਾਂ ਦਾ, ਮਜ਼ਦੂਰਾਂ ਦਾ ਇਹਨਾਂ ਨੇ ਖੋਹ ਲਿਆ ਕੇ। ਸ਼ੈਲਰਾਂ ਤੇ ਇਹ ਆ ਗਏ, ਭੱਠਿਆਂ ਤੇ ਇਹ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਟੋਲ ਪਲਾਜ਼ਿਆਂ ਤੇ ਇਹ ਆ ਗਏ, ਕੁੱਲ ਰੇਹੜੀ ਤੇ ਇਹ ਆ ਗਏ। ਜੋੜੀਆਂ ਲਾਉਣ ਦਾ ਕੰਮ, ਰੰਗ ਕਰਨ ਦਾ ਕੰਮ, ਠੇਕੇਦਾਰੀ ਦਾ ਕੰਮ ਸਾਰਾ ਇਹਨਾਂ ਨੇ ਸਾਂਭ ਲਿਆ ਕੇ। ਆ ਪਿੱਛੇ ਮਹਾਰਾਜ ਦੀ ਵੀਡੀਓ ਕਿਸੇ ਨੇ ਦੇਖੀ ਹੋਣੀ ਕਿ ਸ਼ਾਇਦ ਤੁਸੀਂ ਦੋ ਸਾਲ ਪਹਿਲਾਂ ਦੀ ਵੀਡੀਓ ਮੇਰੀ, ਸੂਏ ਤੇ ਭਈਏ ਬੈਠੇ ਸੀ, ਉੱਤੇ ਪਸ਼ੂ ਰੱਖ ਲਏ, ਵਿੱਚ ਹੀ ਗੋਹਾ, ਵਿੱਚ ਹੀ ਲੀੜੇ ਧੋਈ ਜਾਣ। ਉਹ ਮੁੰਡੇ ਨੇ ਕਿਹਾ, ਕਹਿੰਦਾ ਯਾਰ ਅਸੀਂ ਪਾਣੀ ਪੀਣਾ ਤੇ ਗੰਦ ਪਾਈ ਜਾਂਦੇ ਹੋ। ਇੰਨੀ ਗੱਲ ਨੂੰ ਲੈ ਕੇ ਬਾਈ ਪੱਚੀ ਤੀਹ ਭਈਏ ਉਹਦੇ ਦਾਅ ਲੈ ਕੇ ਰਾਤ ਨੂੰ ਘਰੇ ਵੜ ਗਏ। ਸਾਨੂੰ ਪਤਾ ਲੱਗਿਆ ਪਿੰਡੋਂ ਆਏ ਭਈਏ ਦਵੱਲੇ। ਉਹ ਮੁੰਡਿਆਂ ਦੇ ਗਵਾਂਢੀਆਂ ਨੇ, ਘਰਾਂ ਨੇ ਉਹਨਾਂ ਭਈਆਂ ਨੂੰ ਆਪਣੇ ਘਰੇ ਬਿਠਾ ਲਿਆ। ਉਲਟੇ ਸਾਨੂੰ ਕਹਿਣ ਲੱਗ ਗਏ, ਤੁਸੀਂ ਇਹ ਪ੍ਰਵਾਸੀਆਂ ਨੂੰ ਤੰਗ ਕਰਦੇ ਹੋ, ਇਹ ਗਰੀਬ ਹੈ, ਮਜ਼ਦੂਰ ਹੈ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਈ ਜਾਂਦੇ ਆ। ਗਿਆਰਾਂ ਸੌ ਵੋਟ ਬਣੀ ਆ ਕੁਲਤਾਰ ਸੰਧਵਾਂ ਦੇ ਪਿੰਡ, ਸਪੀਕਰ ਆ ਪੰਜਾਬ ਦਾ। ਆ ਬਠਿੰਡੇ ਕੋਲੇ ਪਿੰਡ ਆ ਸਿਵੀਆਂ, ਗਿੱਲ ਪੱਤੀ, ਇਹਨਾਂ ਪਿੰਡਾਂ 'ਚ ਗਿਆ ਮੈਂ, ਇਹ ਕਹਿੰਦੇ ਬਾਈ ਰੇਹੜੀ ਲਾਉਣੇ ਆ ਬਠਿੰਡੇ ਅਸੀਂ, ਤੇ ਭਈਏ ਬਰਾਬਰ ਰੇਹੜੀ ਨਹੀਂ ਲੱਗਣ ਦਿੰਦੇ। ਸਾਡੇ ਬੰਦਿਆਂ ਨੂੰ ਘੇਰ ਕੇ ਦਾਣਾ ਮੰਡੀਆਂ 'ਚ ਪੱਗਾਂ ਲਾਹੁਣ ਲੱਗ ਗਏ ਭਈਏ, ਟਰੈਕਟਰ ਘੇਰਨ ਲੱਗ ਗਏ। ਆਪਣੇ ਬੰਦੇ ਜੇ ਦੋ ਭਈਆਂ ਦੇ ਖਿਲਾਫ ਹੈ, ਦਸ ਭਈਆਂ ਦੇ ਹੱਕ 'ਚ ਖੜੇ ਹੁੰਦੇ ਆ। ਆ ਵੀਡੀਓ ਸੁਣ ਲਓ ਪਹਿਲਾਂ ਭਈਆਂ ਦੀ। ਲੁਧਿਆਣੇ ਦੀ ਘਟਨਾ, ਸਮਰਾਲੇ ਦੀ। ਲੁਧਿਆਣਾ ਲਾਈਵ ਨਾਂ ਦਾ ਕੋਈ ਪੇਜ ਆ, ਉਹਤੇ ਵੀਡੀਓ ਪਈ ਹੈ, ਸੁਣ ਲਿਓ। ਸ਼ਾਇਦ ਇਹਦੇ ਪੂਰੀ ਸਮਝ ਨਾ ਆਵੇ ਤੁਹਾਨੂੰ ਤੇ ਤੁਸੀਂ ਆਪਣਾ ਮੋਬਾਈਲ ਤੇ ਵੀ ਸੁਣ ਸਕਦੇ ਹੋ, ਲੁਧਿਆਣਾ ਲਾਈਵ ਭਰ ਲਿਓ। ਆ ਦੇਖ ਲਓ ਭਈਆ ਕੀ ਕਹਿੰਦਾ।
पंजाबी बोलता है ना कि भैया भगाओ, पंजाब बचाओ।
ये वीडियो वो पंजाबी के घर वाले को हम जानते हैं। भैया मेरा बच्चा मेरे घर वाले सभी मैं कह कनाडा जा रहा। मैं कहा ठीक है, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਪਸੰਦ ਆ ਕੋਈ ਨਹੀਂ।
ਠੀਕ ਹੈ।
ਉਹ ਸੰਦ ਸੰਦ ਨੂੰ ਜਥੇਦਾਰ ਜਾਂ ਪੁੱਤੰਦਾ ਸਾਡਾ ਹੁੰਦਾ ਯਾਰ।
पंजाबी में ये बोलते हैं कि।
ਸੁਣ ਲਓ, ਉਹ ਕਹਿੰਦਾ ਜਥੇਦਾਰਾ ਤੇਰਾ ਜਿਹੜਾ ਪੁੱਤ ਹੁੰਦਾ ਤੇਰਾ ਨਹੀਂ ਸਾਡਾ ਬਿਹਾਰੀ ਦਾ ਹੁੰਦਾ, ਤੂੰ ਜਾ ਵੜਾ ਕੈਨੇਡਾ, ਅਸੀਂ ਤੇਰੀ ਜਨਾਨੀ ਸਾਂਭ ਲਾਂਗੇ। ਇਹ ਸਮਰਾਲੇ ਦੀ ਘਟਨਾ ਹੈ। ਇੱਥੇ ਬਾਈ ਜਿਹਦੀ ਗਿਣਤੀ ਵੱਧ ਗਈ, ਸੁਣਵਾਈ ਵੀ ਉਸੇ ਦੀ ਹੋਣੀ ਹੈ। ਆ ਸਾਰਾ ਜਿੰਨਾ ਗੁਰਦਾਸਪੁਰ ਪਠਾਨਕੋਟ ਦਾ ਏਰੀਆ ਆ, ਜਿੰਨੇ ਗੁੱਜਰ ਜੇ ਨੇ, ਆ ਮੱਝਾਂ ਦੀਆਂ ਚਾਰਨ ਵਾਲੇ, ਸਾਰੇ ਪਿੰਡਾਂ ਦੇ ਪਿੰਡ ਇਹਨਾਂ ਨੇ ਆ ਕੇ ਰੋਕ ਲਏ। ਜਿੰਨਾ ਜੀਰਕਪੁਰ ਮੋਹਾਲੀ ਦਾ ਖਰੜ ਦਾ ਏਰੀਆ ਸਾਰਾ ਹਿਮਾਚਲ ਆ ਕੇ ਬਹਿ ਗਿਆ। ਜਿੰਨਾ ਲੁਧਿਆਣਾ ਜਲੰਧਰ ਕਪੂਰਥਲੇ ਦਾ ਏਰੀਆ ਭਈਏ ਆ ਕੇ ਬਹਿ ਆ ਬਹਿ ਗਿਆ, ਬਿਹਾਰ ਯੂਪੀ ਆ ਕੇ। ਤੁਹਾਡੇ ਪਿੰਡ 'ਚ ਵੋਟ ਹੈਗੀ ਬਾਈ ਭਈਏ ਦੀ? ਹੈ ਨਹੀਂ? ਬਣ ਜਾਣਗੀਆਂ। ਹਾਂ, ਜਿਹੜਾ ਵੀ ਨਵਾਂ ਮੈਂਬਰ ਜਾਂ ਸਰਪੰਚ ਚੁਣੋਗੇ, ਪੰਚਾਇਤ ਨੂੰ ਹਦਾਇਤ ਕਰ ਦਿਓ ਵੀ ਤੇਰੀ ਹਮਾਇਤ ਤਾਂ ਕਰਾਂਗੇ, ਪਿੰਡ 'ਚ ਭਈਏ ਦੀ ਵੋਟ ਨਹੀਂ ਬਣਨ ਦੇਣੀ। ਸਹਿਮਤ ਹੋ? ਹੈਂ, ਸਾਰੇ ਨਹੀਂ ਸਹਿਮਤ ਲੱਗਦੇ ਮੈਨੂੰ। ਹੈ ਜੀ, ਇਹ ਵੋਟਾਂ ਦੀ ਸਰਪੰਚ ਮੈਂਬਰਾਂ ਨੇ ਬਣਾਉਣੀਆਂ, ਸਾਰਾ ਪਿੰਡ ਉੱਠ ਕੇ ਵਿਰੋਧ ਕਰੋਗੇ, ਨਹੀਂ ਬਣਾਉਣਗੇ। ਯਾਦ ਰੱਖੋ, ਜਿਹਦੀ ਗਿਣਤੀ ਵਧ ਗਈ ਸੁਣਵਾਈ ਉਹਦੀ ਹੋਣੀ ਹੈ। ਜਿਹੜਾ ਵੀ ਐਮਪੀ ਖੜਾ ਹੁੰਦਾ ਲੁਧਿਆਣੇ ਦੇ ਵਿੱਚ, ਭੋਜਪੁਰੀ ਗਾਇਕ ਮੰਗਾ ਕੇ ਲਾਉਂਦਾ ਲੁਧਿਆਣੇ 'ਚ ਭਈਆਂ ਨੂੰ ਖੁਸ਼ ਕਰਨ ਲਈ, ਤੇ ਇਹਨਾਂ ਨੂੰ ਖੁਸ਼ ਕਰਨ ਲਈ ਸੁਣਵਾਈ ਉਹਨਾਂ ਦੀ ਹੋਊ, ਵੋਟਾਂ ਲੈਣੀਆਂ ਆਉਣੀਆਂ ਅਗਲੇ ਨੇ, ਸੋਡੀ ਨਹੀਂ ਹੋਣੀ। ਆਪਾਂ ਜਵਾਕ ਕੱਲਾ ਕੱਲਾ ਜੰਮਣ ਲੱਗ ਗਏ ਵੀ ਜ਼ਮੀਨ ਨਾ ਘਟ ਜੇ, ਉਹ ਚੱਕ ਕੇ ਕੈਨੇਡਾ ਅਮਰੀਕਾ ਚਾੜਤਾ ਜਾਂ ਚਿੱਟੇ ਨਾਲ ਮਰ ਜੂ, ਤੇ ਕਬਜ਼ੇ ਭਈਆਂ ਦੀ ਹੋਣੇ ਆ।